ਮੈਂ ਪਿੱਛੇ ਭਾਗ ਗਿਆ।
ਇਹ ਆ ਕੀਤਾ ਈ, ਕੰਧਾਂ ਤੇ ਲਿਪਸਟਿਕ ਲਾਤੀ ਆਵੇ। ਇਹ ਕੀਤਾ ਜੀ ਹਰਗੁਣ, ਹੁਣ ਬੋਲਣਾ ਨਹੀਂ ਤੇ। ਮੈਂ ਵੀ ਆ ਗਈ, ਉਹ ਸੈਂਡਲ ਵੀ ਨਹੀਂ ਪਾਏ, ਪਤਾ ਹੈ ਵੀ ਉਹ ਬਾਹਰ ਨਿਕਲ ਗਿਆ, ਉਦਾਂ ਆ ਗਈ ਉਹ। ਆਈ ਫੜ, ਮੈਂ ਫਿਰ ਰਹਿਣ ਦੇ, ਨਹੀਂ ਖੜਨਾ, ਰਹਿਣ ਦੇ, ਹੁਣ ਮੈਂ ਚੱਲਿਆ। ਫੜ ਫੜ ਫਿਰ, ਫੜ ਫਿਰ, ਰੱਖ ਅੱਗੇ, ਇੱਥੇ ਰੱਖ ਲਾ। ਸੰਦੀਪ ਲੱਗੀ ਹੈ ਸਲੂਨ ਤੇ ਹੇਅਰ ਸਟਾਈਲ ਕਰਨ। ਆ ਬੰਨ ਲਈ ਡੰਮੀ ਜੀ। ਇਹ ਅੱਖਾਂ ਉੱਖਾਂ ਝਮਕਦੀ ਨਹੀਂ ਗੱਲ, ਜਿਹੜਾ ਤੂੰ ਆਪਣੇ ਵਾਸਤੇ ਦਾਰੂ ਲੈਂਦਾ ਪਾ ਇਹਦੀਆਂ ਅੱਖਾਂ 'ਚ ਸ਼ਾਇਦ ਕੋਈ ਰੁੱਖ ਢੰਗ ਬਣ ਜੇ।
ਕੇਕ ਹੈਗਾ ਘਰੇ।
ਹੈਂ? ਜਾਨਾ। ਭੱਜ ਭੱਜ ਭੱਜ। ਤੂੰ ਮੈਂ ਆ ਗਿਆ ਦਾਦਾ, ਤੇ ਦਾਦਾ ਮੈਂ ਆ ਗਿਆ। ਨਹੀਂ, ਚੁੱਪ ਕਰਕੇ ਆਉਂਦੀ। ਲੈ ਲੈ ਲੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਇਹਨੂੰ ਕਦੀ ਖੁਸ਼ੀ ਚੜ ਗਈ। ਹਰ ਨੂੰ ਘਰੇ ਲਾ ਕੇ ਤੇ ਆਏ ਚੱਕਰੀ ਬਾਜ਼ਾਰ। ਇੱਧਰ ਆਏ ਲਹਿੰਗਾ ਲੈਣ ਵਾਸਤੇ। ਸਾਡੇ ਇੱਕ ਨਾ ਕਲਾਇੰਟ ਆਇਆ ਹੈ, ਉਹਦਾ ਲਹਿੰਗਾ ਇੱਧਰੋਂ ਫੜ ਕੇ ਲਿਆਉਣਾ ਸੀ ਤੇ ਉਹ ਲੇਟ ਹੋਣ ਡਿਆ ਕੰਮ, ਤੇ ਅਸੀਂ ਆਖਿਆ ਚੱਲ ਅਸੀਂ ਲਿਆ ਦਿੰਦੇ ਹਾਂ ਫੜ ਕੇ, ਕੋਈ ਚੱਕਰ ਨਹੀਂ। ਜਾਂਦੇ ਆ, ਵੇਖੀ ਧਿਆਨ ਨਾਲ, ਸੂਟ ਕਰੋ ਚੈੱਕ ਤੁਸੀਂ ਯਾਰ ਭਾਈ। ਕਿਉਂ ਲੈ ਵੀ ਇੱਥੋਂ ਲਹਿੰਗਾ ਲੈਣ ਵਾਸਤੇ ਆ ਗਏ ਆਪਾਂ, ਲੈ ਲਈਏ ਲਹਿੰਗਾ ਤੇ ਚੱਲੀਏ ਘਰਾਂ ਨੂੰ। ਦੀਪਕ ਮੈਂ ਆ ਸਾਹ ਲੈ ਲਾ, ਬੜਾ ਕੰਮ ਕਰ ਲਿਆ ਅਸੀਂ ਕਿ ਨਹੀਂ?
ਆਹੋ, ਕੰਮ ਭਰਾ ਸਵੇਰ ਦੀਆਂ ਸਮੂਦੀਆਂ ਕੀਤੀਆਂ, ਕਲਰ ਕੀਤੇ ਆ।
ਹਾਂ,
ਮੈਂ ਵੀ ਬਾਹਰੋਂ ਘੁੰਮ ਫਿਰ ਆਈਏ।
ਹੁਣ ਕੋਈ ਖਾ ਰਾਹ ਜਾਂਦੇ ਨੇ ਕੋਈ ਖਾਣ ਵਾਲੇ ਕਿ ਸਮੱਗਰੀ ਕੋਈ ਆ ਪੈਸੇ ਆਈ ਆ, ਉਹ ਕਹਿ ਦਾਂਗੇ ਨਹੀਂ ਦਿੱਤੇ, ਆਖੋ ਨਹੀਂ ਦਿੱਤੇ ਉਹਨਾਂ ਨੇ।
ਖਾ ਲੈਂਦੇ ਭਾਜੀ, ਕੋਈ ਗੱਲ ਨੀ। ਭਰਾ ਪੈਸੇ ਮੰਗਦੇ।
ਉਹ ਕਹਿੰਦੇ ਵੀ ਜਦੋਂ ਵਾਪਸੀ ਦਾ ਉਦੋਂ ਲੈ ਲਿਓ।
ਸੌ ਖਾ ਲਈਏ।
ਹੈਂ,
ਖਾਣਾ ਕਰੋ, ਇਹ ਫਿਰ ਪਾਣਾ ਹੀ ਪੈਣਾ ਵੱਖਰਾ।
ਸਹੀ ਗੱਲ ਨਹੀਂ, ਲਿਫਾਫੇ ਪਾ ਦੋ। ਸਹੀ ਗੱਲ ਆ, ਵੱਖਰੇ ਪਾ ਦੋ।
ਆ।
ਫੜ। ਪਹਿਲਾਂ ਭਾਵੇਂ ਇਹ ਚ ਲੱਗੇ ਸੀ ਪਾਉਣ ਤੇ ਮੈਂ ਨਾ ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਚਲੇ ਐਦਾਂ ਠੀਕ ਹੋ ਗਿਆ, ਆਹ ਤਾਂ ਵਧੀਆ ਹੋ ਗਿਆ ਨਾ ਕੰਮ।
ਕਿੰਨੇ ਦੇ?
ਪੈਂਤਾਲੀ ਸੌ ਰੁਪਏ ਬਕਾਇਆ।
ਦੋ।
ਤਿੰਨ ਚਾਰ। ਲਓ ਪਾਪਾ ਜੀ।
ਕਿੰਨੇ ਪੈਸੇ ਹੋ ਗਏ? ਇਹ ਕਿੰਨਾ ਦਿੱਤਾ ਮੈਡਮ ਨੇ?
ਪੰਤਾਲੀ ਸੌ।
ਵੇਖ ਲੈ ਜੇ ਸੌ ਛੱਡਦੇ ਆ ਤੇ।
ਆ ਨਹੀਂ ਯਾਰ, ਨਹੀਂ ਨਹੀਂ, ਚੀਜ਼ ਤਾਂ
ਉਹ ਸੰਡਿਆ ਯਾਰ ਤੂੰ ਇਹਦੇ ਨਾਲ ਦਾ ਕੋਈ ਨਹੀਂ ਹਾਲ
ਨਾ ਨਹੀਂ, ਕਲਾਕਾਰ ਆ, ਕਲਾਕਾਰ ਆ ਬੰਦਾ।
ਹੈ ਵਾ ਭਾਈ। ਵੇਲਾ ਮਖੌਲ ਵੀ ਨਹੀਂ ਕਰਦਾ, ਹੱਸ ਵੀ ਨਹੀਂ ਸਕਦੇ ਯਾਰ ਘੜੀ ਕਿ ਨਹੀਂ। ਘਰੇ ਤੇ ਬੰਦਾ ਸੜਿਆ ਰਹਿੰਦਾ।
ਕਿਹੜਾ ਪਿੰਡ ਜੀ?
ਇਹੋ ਜਿਹੜਾ ਦੱਸਿਆ ਮੈਂ।
ਦੁੰਬੀ ਵਾਲ। ਨਹੀਂ, ਇਹ ਮੈਡਮ ਦਾ ਪਿੰਡ ਇਹੋ ਹੀ ਆ ਜਿਹੜਾ ਤੁਸੀਂ।
ਨਹੀਂ ਨਹੀਂ, ਮੈਡਮ ਮੈਡਮ ਦਾ ਮੇਰਾ ਪਤਾ, ਮੈਡਮ ਦਾ ਮੇਰਾ ਪਤਾ ਉਹ ਹੋਣਾ ਸੀ।
ਮੈਨੂੰ ਨਹੀਂ ਪਤਾ ਆਪ, ਸਾਨੂੰ ਨਹੀਂ ਪਤਾ ਕਿਹੜਾ ਆ,
ਕੀ ਨਾਮ ਹੈ ਪਿਤਾ ਜੀ ਦਾ ਪਿੰਡ?
ਸਾਨੂੰ ਪਤਾ।
ਸਾਨੂੰ ਕੱਖ ਨਹੀਂ ਪਤਾ।
ਅਸੀਂ ਜਿਹੜਾ ਸਲੂਨ ਤੇ ਕੰਮ ਕਰਦੇ ਆ ਤੇ ਉਹ
ਅੱਛਾ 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 ਅੱਛਾ।
ਹਾਂਜੀ, ਐਚ ਡੀ ਬਿਊਟੀ ਸਲੂਨ ਲਿਆ ਨਹੀਂ ਪਾਪਾ ਨੇ ਨਾਲ।
ਆ
ਇੱਥੇ ਲਿਆ ਤਾਂ ਪਾਪਾ ਜੀ ਨਾਲ। ਨਹੀਂ ਤੇ ਚੰਗਾ ਚੰਗਾ ਹੁੰਦਾ ਐਚ ਡੀ ਬਿਊਟੀ ਸਲੂਨ।
ਕੀ? ਆਹ ਨਹੀਂ, ਕੋਈ ਨੀ।
ਇਹ ਮੰਨ ਨਹੀਂ
ਸਾਈਨ ਕਰਦੇ ਇੱਕ ਜ਼ੋਰ ਚ ਮਾੜੇ ਜਿਹੇ। ਉਹ ਭੈਣ ਦੇ ਵੀ ਐਵੇਂ ਪੇਟੇ ਨਾ ਪਵਾ ਦੇ ਕਿਤੇ, ਲਹਿੰਗਾ ਨੂੰ ਰਹਿਣ ਦੇਗਾ।
ਨਹੀਂ ਨਹੀਂ ਲੰਗਾ ਘਰੋਂ ਯਾਰ।
ਚੱਲ ਬਸ ਠੀਕ ਹੈ, ਚਲੋ ਜੀ। ਆਹ ਤਾਂ ਫੜ
ਮੇਰੇ ਹੱਥ ਤੇ ਮੈਂ ਉਹ ਵੜ ਕੇ ਫਲਾਈ ਆ ਵਾ।
ਹੈਂ। ਚੰਗਾ ਜੀ ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਖੁਸ਼ੀ ਹੋਈ ਮਿਲ ਕੇ ਜੀ।
ਠੀਕ ਆ ਸਰ, ਰਾਜੀ ਰਹੋ, ਰਾਜੀ ਰਹੋ, ਖੁਸ਼ ਰਹੋ।
ਓਕੇ ਜੀ। ਆਹ ਖਾਣ ਲੱਗੇ ਪਾਪਾ ਜੀ?
ਹੈਂ?
ਇਹ ਖਾਣ ਲੱਗੇ ਜੀ? ਖਾ ਲਈਏ ਕਿ ਪੀਸ ਫੜੋ।
ਖਾ ਲਓ ਭਰਾ, ਖਾ ਲਓ, ਜੇ ਤੇਰਾ ਧਿਆਨ ਆ ਰਿਹਾ ਵਿੱਚ, ਧਿਆਨ ਨਾ ਰਹਿ ਜੇ ਤੇਰਾ ਕਿ ਮੈਂ ਖਾਧੀ ਨਹੀਂ, ਭਾਈ ਕੀ ਗੱਲ ਹੈ?
ਆਹੋ, ਮੈਂ ਖਾ ਲਈਏ ਮਾਸਾ, ਇੰਨੀ ਤੁਸੀਂ ਖਾ ਕਿੱਥੇ ਜਾਣਾ ਹੈ?
ਆਪਾਂ ਖੋਲਾਂ ਸਵਾਲ ਹੀ
ਇਹ ਘੋਟ ਦਵਾ ਬੜੀ ਹੈ। ਚੱਲ ਹੁਣ ਪਾਪੇ ਨੇ ਖਾਣ ਦੇ ਮਸਾ।
ਦੋ।
ਚੱਲ ਚੱਲ, ਲੋਕਾਂ ਹੱਸਣਾ ਵੇਖੀ ਹੁਣ।
ਹਨਾ।
ਲੈ ਵੀ ਲਹਿੰਗਾ ਲੱਗੇ ਚੈੱਕ ਕਰਨ ਹੁਣ।
ਉਹਦੇ ਵਿੱਚ ਨਹੀਂ ਆ ਅੰਸ਼ੂ, ਵੇਖ ਭਲਾ ਉਹਦੇ ਵਿੱਚ ਨਹੀਂ ਆ ਪੁਲਿਸ। ਬੜਾ ਭਾਰਾ ਈ। ਹਾਏ, ਮੈਂ ਕਿੱਦਾਂ ਸੋਹਣਾ ਮੈਨੂੰ ਟਰਾਈ।
ਲੈ ਵੀ ਅੱਜ ਦਾ ਥੰਬਨੇਲ ਲੱਗੂਗਾ ਸੰਦੀਪ ਦੀ ਭੈਣ ਦਾ ਵਿਆਹ।
ਆਹੋ ਆਹੋ ਆਹੋ।
ਉਹ ਕਿੰਨੀ ਖੁਸ਼ ਹੋਈ ਜੀ ਮੈਡਮ।
ਲਾ ਲਓ, ਲਾ ਲਓ। ਇੱਥੇ ਲਾ ਪਾਪੇ ਨੂੰ ਫੋਨ, ਮੈਂ ਪੁੱਛਾਂਗਾ।
ਕਿਹੜੇ ਪਾਪੇ ਨੂੰ?
ਆ ਦੁਕਾਨ ਵਾਲੇ ਨੂੰ, ਦੁਕਾਨ ਵਾਲੇ ਆ।
ਹੈਂ?
ਠੀਕ ਆ, ਸੋਹਣਾ
ਹਾਂ, ਉਹ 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 ਲੱਗਦਾ ਮੈਂ ਸੌਣ ਜਾ, ਮੈਂ ਸੋਹਣੀ ਲੱਗਦੀ ਭਲਾ? ਭਲਾ ਮੈਂ ਸੋਹਣੀ ਲੱਗਦੀ ਹਾਂ?
ਸੋਹਣਾ ਲੱਗੂਗਾ ਮੇਰਾ ਲਹਿੰਗਾ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਲਹਿੰਗਾ।
ਦੂਜਾ ਵੀ ਲੈਣਾ ਮੰਮੀ ਏਦਾਂ ਫਿਰ ਉਹ
जा तुझको संसार मिले, बाबुल की दुआएं लेती जा, जा की संसार मिले कि कभी माँ याद आए तो मैं
ਇਹਨੇ ਫੇਰ ਰੋਣਾ ਲੱਗਦਾ ਦੋਹਰੀ ਵਾਰੀ।
ਉਹ ਮੈਡਮ ਮਰੀ ਇਹੋ ਗਾਣਾ ਲਾਉਣਾ ਹੈ। ਮੈਡਮ ਜੀ, ਮੈਡਮ ਆਪਣੇ ਗਾਣਾ ਜਿਹੜਾ ਇਹੋ ਲਵਾਇਓ ਵੀਡੀਓ 'ਚ, ਇਹੋ ਲਵਾਇਓ।
ਉਹ ਲਾ ਉਹ ਉਹ ਲਵਾਇਓ ਨਾਲੇ।
ਹਾਂ, ਦੇ ਰਵਾ ਦੇ ਆ, ਲਾ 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 ਲਾਗੇ। ਚਲੋ ਵੇਖਦੇ ਮੈਡਮ ਰੋਂਦੇ ਭਲਾ।
ਅੱਛਾ, ਮੈਂ ਨਾ ਹੁਣ ਚੱਲ ਆ-
ਪਹਿਲਾਂ ਗਾਣਾ ਸੁਣ ਕੇ ਰੋਵੋ, ਫਿਰ ਜਾਂਦੇ ਆ।
ਮੈਂ ਨਹੀਂ ਰੋਣਾ।
ਹਾਂਜੀ ਹਾਂਜੀ, ਹੈਲੋ ਹੈਲੋ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ?
ਹਾਂਜੀ ਹਾਂਜੀ ਵਧੀਆ। ਤੁਸੀਂ ਵਲੋਗ ਬਣਾ? ਆਹੋ। ਨੋ ਨੋ।
ਚਲੋ ਜੀ, ਐਂਡ ਹੋ ਗਿਆ। ਨਹੀਂ, ਮੈਡਮ ਨੂੰ ਰੋਣ ਨਹੀਂ ਆਇਆ ਨਾ ਹੈ। ਉਹ ਇਹ ਕਹਿੰਦਾ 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 ਅਸੀਂ ਤੇ ਬੜੇ ਕਹਿੰਦਾ ਕਹਿੰਦੇ ਬੜੀਆਂ ਹੇਕਾਂ ਲਾ ਲਾ ਕੇ ਗਾਣੇ ਲਾਏ, ਕਹਿੰਦਾ ਮੈਡਮ ਨਹੀਂ ਰੋਈ, ਕਹਿੰਦਾ ਕਹਿੰਦਾ ਅਸੀਂ ਬਿਆਸਾ ਕਰਵਾਉਂਦੇ ਗਏ। ਬਾਂਹ ਅੱਗੇ ਉਹ ਕੁੜੀ ਦੀ ਬਾਂਹ ਨਹੀਂ ਸਹੀ।
खुशहाली तुझे हर पल नई बहार मिले, मैं की।
ਕੁਛ ਨਹੀਂ ਹੋਇਆ। ਜੇ ਕਿ
ਭਰਾ ਸ਼ਗਨ ਦੇ ਬਾਹਰ
ਸ਼ਗਨ ਪਾਓ।
ਕਹਿੰਦੇ ਕਰੀਮਾਂ ਪਾਓ ਭਾਬੀ, ਮੂੰਹ ਤੇ ਕਰੀਮਾਂ ਪਾਓ ਤੇ ਮੇਰਾ ਤੇਰੇ
ਹਾਂ, ਸਮੂਥਲੀ ਕਿੰਮਾ ਲੈ ਲੈ ਲਿਆ ਲੈ ਲੈ ਲੈ।
ਉਹ ਲੱਗਾ।
ਇਹਨੂੰ ਛੱਡ ਕੇ ਤੇ ਬਾਅਦ 'ਚ ਆਪਾਂ ਆ ਜਾਂਗੇ।
ਨਿਕਲ ਜੋ ਤੇ ਭਾਵੇਂ ਉੱਧਰ ਦੀ ਆ ਜਾਓ ਉਮਰ ਕੋਲੇ ਥਾਣੀ।
ਇਹ ਮੈਡਮ ਦੇ ਵਿਆਹ ਦੇ ਬੰਬ ਚੱਲਣ ਲੱਗ ਪਏ, ਗੇਤੇ ਚਲਾਤੇ ਅੱਜ।
ਬਿੱਬੋ ਨੂੰ ਘੱਲ ਦੇ ਕੱਲੀ ਨੂੰ।
ਮੈਂ ਕਿੱਧਰ ਜਾਵਾਂ ਕੱਲੀ? ਕੱਖ ਸੇਵਾ ਵਾਲੇ ਏਰੀਆ ਥਾਣੀ ਮੈਂ ਕਿਹਾ ਸੀ ਤੁਹਾਨੂੰ ਨਿਕਲਿਓ।
ਉਹ ਮੁੰਡੇ ਲੈਣ।
ਚਾ ਉਹ ਬੜੀ ਓਏ, ਉਹ ਬੜੀ ਓਏ, ਇਹਨੂੰ ਨੂੰ ਬੜੀ ਓਏ। ਉਹ ਕਿੱਥੇ ਜਾਂਦਾ ਸੀ, ਉਹ ਕਿੱਥੇ ਜਾਂਦਾ ਸੀ, ਉਹ ਕਿੱਥੇ ਜਾਂਦਾ? ਮੈਂ ਪਾਲਿਆ ਹੀ ਬੜੀ ਓਏ, ਇਹਨੂੰ ਕਿੱਥੇ ਜਾਂਦਾ ਸੀ, ਕਿੱਥੇ ਜਾਂਦਾ ਸੀ ਬੜੀ ਓਏ ਇਹਨੂੰ। ਉਹ ਤੇਰੀ ਵਜੇ ਭੱਜ ਗਿਆ ਸੀ, ਉਹ ਭੱਜ ਗਿਆ ਸੀ, ਉਹ ਭੱਜ ਗਿਆ ਸੀ। ਡੈਡੀ ਸਤਿ ਸ਼੍ਰੀ ਅਕਾਲ। ਫੜਾ ਫੜਾ ਤੈਨੂੰ ਫੜੀ ਓਏ, ਉਹ ਫੜੀ ਓਏ, ਉਹ ਫੜੀ ਓਏ, ਉਹ ਫੜੀ। ਸੰਦੀਪ ਕਹਿੰਦੀ ਸੀ ਮੈਂ ਆਪਣੀ ਧੀ ਨੂੰ ਲਿਪ ਗਲੋ ਲੈ ਕੇ ਦੇਣੀ ਆ, ਤੇ ਆਹ ਲਿਪ ਗਲੋ ਦੇ ਕੰਮ ਵੇਖ ਲਓ। ਉਹਦੀ ਗੋਲੀ ਜੀ ਕੱਢਤੀ ਚੁੱਥ ਚੁੱਥ ਕੇ ਤੇ ਮੁੜ ਕੇ ਬਸ ਉਹ ਲਿਕਵਿਡ ਜਿਹਾ ਯਕਦਮ ਆਇਆ ਬਾਹਰ ਤੇ ਸਾਰਾ ਮੂੰਹ ਤੇ ਜਿੱਦਾਂ ਗੋਲਾ ਖਾ ਕੇ ਹਟੀ ਵੀ।
ਹੱਥ ਹੱਥ ਵੀ ਸਾਰੇ ਲੈ ਗਏ।
ਇਹ ਇਹ ਲੱਗਣ ਵੀ ਨਹੀਂ ਜਿੱਦਾਂ ਗੋਲਾ ਖਾ ਕੇ ਹਟੀ ਆ। ਇਹ ਕੀਤਾ ਤੀ ਨੇ ਮੁੱਗਾ ਸਾਰਾ ਗੰਦਾ ਕਰਤਾ। ਲੈ ਫੋਟੋ ਖਿੱਚਾਂ, ਇੱਧਰ ਆ। ਸ਼ੀਸ਼ੇ 'ਚ ਵੇਖਣਾ, ਸ਼ੀਸ਼ੇ 'ਚ। ਹਾਂ, ਕੱਪੜੇ ਗੰਦੇ ਕਰਤੇ ਆ। ਚੀਜ਼ਾਂ ਮਾਰਦੀ ਐ ਚੁੱਕ ਚੁੱਕ ਕੇ ਉਹ। ਇਹਦੇ 'ਚ ਨਾ ਉਹ ਦਾਲ ਪਾ ਕੇ ਤੇ ਲੱਗ ਗਈ ਹੁਣ, ਜਿਹੜੀ ਭਾਂਡਾ ਸੀ ਉਹ 'ਚ ਪਾਤੀ ਦਾਲ ਤੇ ਉਹ ਮਾਰੀ ਉਹ ਚੁੱਕ ਕੇ।
ਦੇਖਦੀ ਫਿਰਦੀ ਸਾਹ।
ਕਹਿੰਦੀ ਦਾਦੀ ਨੇ ਚੀਜ਼ੀ ਖਾ ਲਈ ਮੇਰੀ, ਬਸ ਆ ਤਾਂ ਕਰਕੇ ਨਾਰਾਜ਼ ਹੋ ਗਈ। ਲੈ ਉਹ ਨਾਰਾਜ਼ ਹੋ ਗਈ। ਆਓ ਜੀ ਪੈ ਗਈ। ਲੈ ਮੈਂ ਨਾਰਾਜ਼, ਇੱਕ ਮਿੰਟ ਮੈਂ ਹੁਣੇ ਠੀਕ ਕਰਦਾ, ਫੜੀ ਇਹਨੂੰ ਜਰਾ ਹੁਣ ਮੈਂ ਇੱਕ ਮਿੰਟ। ਮੈਨੂੰ ਵੀ ਦੇ ਦੇ ਹਰਗੁਣ ਦਾਲ ਥੋੜੀ ਜਿਹੀ ਪੁੱਤ, ਕੱਲੀ ਕੱਲੀ ਖਾ ਚੱਲਣੀ, ਪਾਪਾ ਨੂੰ ਤੇ ਦੇ- ਦੇ ਦੋ। ਇਧਰੋਂ ਧਿਆਨ ਕੇ ਦਿਓ ਪਾਪਾ ਨੂੰ। ਭੱਜ ਕੇ ਭੱਜ ਕੇ ਮੇਰੀ ਧੀ ਆਵੇ। ਇਹ ਬੜੀ ਢੀਠ ਆ। ਆਹ ਇੱਕ ਦਾਣਾ ਵੀ ਨੀ ਦਿੱਤਾ, ਉਹ ਵੀ ਤੋੜ ਕੇ। ਓ ਜੀ ਓਏ, ਕਿੰਨੇ ਦੇ ਗਏ ਧੀ।
ਹਰਗੁਣ ਸੀ ਉਹ, ਮੈਂ ਡਰ ਹੀ ਗਿਆ ਓਏ।
ਮੈਂ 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 ਮੈਂ
ਹਰਗੁਣ ਸੀ। ਪੁੱਠਾ ਪਾਇਆ, ਪੁੱਠਾ।
ਪੁੱਠਾ ਲਾ ਲਿਆ ਲੈ।
ਪੁੱਠਾ ਪਾਇਆ।
ਪੁੱਠਾ ਪਾਇਆ।
ਹੁਣ ਸਿੱਧਾ ਹੀ, ਹੁਣ ਸਿੱਧਾ।
ਫੜੋ। ਹਾਏ, ਉਹ ਤੇਰੀ ਭਲੀ ਹੋ ਜੇ ਭੂਤ। ਹਾਏ, ਉਹ ਗੁਨੀ
ਸ਼ੇਰ ਆ ਗਿਆ, ਸ਼ੇਰ।
ਮੈਂ।
ਕਰਨ ਦੇ ਕੀ ਕਰਨ ਲੱਗੇ ਜੀ? ਤੇ ਤੇਲ ਤੇ ਪੜਾ ਮਸਾਂ।
ਲੈ ਪਾ ਲਿਆ,
ਕਿੱਥੇ ਪਾਇਆ?
ਪਾ ਲਿਆ ਜਦੋਂ ਐਵੇਂ ਹੀ। ਲੈ
ਪਾਇਆ ਕਿੱਥੇ? ਇੰਨਾ ਕੁ ਤੇਲ ਪਾਇਆ, ਇੰਨੇ ਨਾਲ ਥੋੜ੍ਹਾ ਲਿਆਵਾਂ ਉਹ ਲੱਦਾਂ ਬੋਤਲ ਨਾਲ। ਮਸਾਂ ਮਸਾਂ ਪਾਲਾ ਤੇਲ ਡੈਡੀ।
ਪਾ ਲਿਆ ਮੈਂ ਸਿਰ ਕਾ।
ਲੈ ਹੁਣ ਹਲਦੀ, ਹਲਦੀ ਪਾ ਦੇ ਮਸਾਂ। ਇੰਨੀ ਟੱਬਰ ਸਾਰਾ ਲੱਗਦਾ ਬਿਮਾਰ ਕਰ ਦੇਣਾ। ਲੂਣ ਹੀ ਪਾ ਦੋ, ਵੱਧ ਪਾ ਦੋ ਲੂਣ ਮਾਸਾ ਵੱਧ ਪਾ ਦੋ ਡੈਡੀ ਜੀ, ਮਜ਼ਾਕ ਨਹੀਂ ਆ। ਮੈਂ ਥੋੜਾ ਜ਼ਿਆਦਾ ਪਾਓ, ਮੈਂ ਪਾਉਂਦਾ ਰਿਹਾ ਜਦੋਂ ਯਾਰ। ਇੰਨੇ ਨਾਲ ਨਹੀਂ ਗੱਲ ਬਣਨੀ। ਇਹਨਾਂ ਦਾ ਦਾੜਾ ਮੈਂ ਹੋਰ ਪਾਵਾਂ ਸਾ ਲੂਣ। ਡੈਡੀ ਜੀ, ਲਾਲ ਵੀ ਪਾਓ, ਮੈਂ ਮਿਰਚਾਂ ਵਾਲੀ ਥੋੜੀ ਜਿਹੀ ਆ ਵੀ ਪਾਓ। ਹਾਂ
ਐਵੇਂ ਕਿਤੇ ਯੈਸ
ਲੈ, ਉਹ ਕੜਛੀ ਹੈ ਨਹੀਂ ਉਦਾਂ।
ਹੋਏ ਸੌ ਨਹੀਂ ਹੋਏ।
ਤੇ ਇਹ ਇਹਦੇ ਨਾਲ ਨਿਕਲ ਜਾਣੇ ਇੰਨੀ ਕੜਾਈ ਨਾਲ ਪੋਪਕੌਰਨ ਹੈ।
ਕੱਢ ਲਾਂਗੇ ਦੋ ਵਾਰੀ ਕਰਕੇ ਮਗਰ ਪਿਆ ਵਾ।
ਮਗਰ ਏਦਾਂ ਰੱਖ ਲਾ ਹੁਣ ਸੂਸੀ ਚ ਕੱਢ ਲਏ, ਹੁਣ ਪੰਗਾ ਪਾ ਕੇ ਬਹਿ ਗਿਆ।
ਚੁੱਪ ਕਰ, ਮੈਂ ਆਪ ਹੀ ਕੀਤਾ।
ਚੱਲ ਕੋਈ ਗੱਲ ਨੀ, ਠੀਕ ਠੀਕ ਠੀਕ। ਇਹ ਚ ਨੀ ਨਿਕਲਣੇ, ਆਹ ਕੜਾਈ ਚ ਨਿਕਲਣੇ, ਵੇਖੀ ਨੌਨ ਸਟਿਕ ਵਾਲੀ ਚ। ਪਹਿਲਾਂ ਪਾਣੀ ਤੇ ਸੁਕਾ ਲਓ ਪਾਣੀ।
ਪਾਣੀ ਇਹ ਕਿਲੋ ਆ।
ਪਾਣੀ ਕਿੱਲੋ ਨਹੀਂ ਪਰ ਸੁਕਾ ਲਓ ਨਾ ਯਾਰ। ਨੇ ਡੈਡੀ ਨੂੰ ਜਾਂਚ ਨਹੀਂ ਹੈਗੀ। ਚਲੋ ਕੋਈ ਨਹੀਂ, ਸਿਖਾਉਣੀ ਪੈ ਸਿਖਾਉਣੀ ਪੈਣੀ ਹੈ। ਬਹਿਰੀਨ ਹੀ ਮੈਂ ਹੀ ਰੋਟੀ ਲਾ ਕੇ ਦਿੰਦਾ ਰਿਹਾ ਡੈਡੀ ਨੂੰ। ਹੈ ਡੈਡੀ ਜੀ, ਮੈਂ ਦਿੰਦਾ ਰਿਹਾ ਡੈਡੀ ਜੀ ਰੋਟੀ ਲਾ ਕੇ।
ਹਾਂ, ਜਿਹੜਾ ਸੱਤੀ ਦੀ ਉਦਾਂ
ਪਰ ਮੈਂ ਮੇਰੀ ਗੱਲ ਸੁਣੋ ਵੀ, ਮੈਂ ਮਿਲ ਕੇ ਆਇਆ ਕਿ ਲਿਆਂਦਾ ਪਾਪੇ ਨੂੰ। ਕੰਨ ਡੈਡੀ ਜੀ ਪਰਨੇ ਚ ਬਾਹਰ ਕੱਢਤਾ। ਢੱਕਦਾ ਇਹਨੂੰ, ਢੱਕਦਾ, ਹਵਾ ਨਾ ਪੈ ਜਾਏ ਕਿਤੇ ਕੰਨ ਨੂੰ, ਮੁੜ ਕੇ ਖਲੋ ਜੂਗਾ। ਚੱਲ ਭਰਾਵਾ, ਲੱਤ ਦੇ ਗਾ ਯਾਰ। ਹੁਣ ਕੀ ਕਰਨ ਦੇ ਡੈਡੀ? ਚੱਲ ਢੱਕ ਦੇ, ਢੱਕ ਦੇ ਛੇਤੀ। ਤੇਲ ਤੇ ਡੈਡੀ ਮਸਾ ਪਾਲਾ ਵੀ।
ਪਾ ਲਿਆ ਮੈਂ ਘਿਓ ਪਾਇਆ।
ਘਿਓ ਮਸਾ ਪਾਲਾ, ਹੋਰ ਹੋਰ ਪਾਲਾ, ਛੇਤੀ ਕਰ। ਘਿਓ ਮਸਾ ਪਾਲਾ, ਨਹੀਂ ਤੇ ਨਿਕਲਣੇ ਨਹੀਂ ਹੈਗੇ। ਸੇਕ ਨਹੀਂ ਪਾਣਾ ਸਾਰੇ ਸਾਰਿਆਂ ਨੂੰ। ਘਿਓ ਵੀ ਸੰਗੇ ਕੇ ਮਾੜਾ ਜਿਹਾ ਹੈ ਹੀ ਅੱਗੇ ਮਾੜਾ ਜਿਹਾ ਉਹਦੇ। ਲੈ ਲੈ, ਨਾ ਹੀ ਪਾ ਘਾ ਵੀ ਕਰਨਾ ਕਰਨ ਦੇ ਡੈਡੀ। ਇੰਨਾ ਨਾ ਪਾ, ਓਹ ਹੋ ਹੋ, ਬਹੁਤ ਜ਼ਿਆਦਾ।
ਬੜਾ ਚੁੱਪ ਕਰ।
ਮੰਮੀ, ਡੈਡੀ ਨੇ ਵੇਖ ਲਾ ਘਿਓ ਲੱਦ ਦਿੱਤਾ ਹੀ ਜ਼ਿਆਦਾ ਹੈ। ਮੰਮੀ, ਲੱਦ ਦਿੱਤਾ ਹੀ ਘਿਓ ਜ਼ਿਆਦਾ।
ਉਹ ਇਹਦੇ ਨਾਲ ਨਹੀਂ, ਦੂਜੀ ਨਾਲ ਇਹਨਾਂ
ਹੌਸਲਾ ਕਰ, ਸਿਰ ਨਾਲ ਚੱਟ ਐਵੇਂ ਆ ਗਿਆ ਕਿੱਥੋਂ ਮੈਸਾ।
ਜੀ ਇਹਦੇ ਨਾਲ ਉਦਾਂ ਵੀ ਮੁੜ ਕੇ ਪੈਣੀ ਸੌਖੀ ਪਲੇਟ ਨਾਲ ਇਹਦੇ ਵਿੱਚ, ਇਹਦੇ ਨਾਲ ਮੁੜ ਕੇ ਪਲੇਟ 'ਚ ਪੈਣਾ ਹੀ ਨਕਦਾ ਪਾਉਂਗਾ।
ਨਹੀਂ, ਇਹਦੇ ਨਾਲ ਇਹਦੇ ਨਾਲ ਪਾ ਲੈਣਾ ਚੋਕਾ।
ਚੰਗਾ ਪਾਲਾ ਕੋ ਇਹ ਨਾ ਘੁਲਣ ਵਾਲੀ ਗੱਲ ਹੀ ਬਸ। ਹੁਣ ਵੇਖੀ ਜਵਾਨ ਜੀ, ਦੋ ਦੋ ਭਾਂਡੇ ਲਪੇਟ ਤੇ ਕੰਮ ਕਰਨ ਨੂੰ ਕਹਿ ਦੋ ਬਸ। ਬਸ ਕਰ ਭਰਾਵਾ, ਕਿੰਨੇ ਹੋ ਜਾਣੇ ਆ, ਨਾ ਪਾ।
ਮੁਰਗੇ ਖਾਣ ਵਾਲੀ ਤੇ ਉਦੋਂ ਪੈਣਾ ਤੂੰ।
ਡੈਡੀ ਸੁੱਖ ਨਾਲ ਵਾਧੂ ਨਿਕਲ ਆਉਣਾ। ਓਏ
ਇਹ ਕੌਣ ਸੀ ਓਏ?
ਇਹ ਕੀ ਲੈ ਕੇ ਆ ਗਿਆ ਓਏ? ਇਹ ਕੌਣ ਹੈ? ਉਹ ਲੈ ਆ ਵੇਖ ਲੈ ਇਹਦੇ ਕੰਮ। ਉਹ ਅੱਧੀ ਰਾਤ ਲੱਗਣ ਡਿਆ ਤੇ ਰੱਖਿਆ ਚੱਲ ਇਹਨੂੰ ਉੱਥੇ ਰੱਖ ਕੇ ਆ, ਮੈਂ ਤੈਨੂੰ ਮਾਰਨਾ ਹੀ। ਲੈ ਯਾਰ, ਬੜਾ ਦੁਖੀ ਕੀਤਾ ਇਹਨੇ। ਲੈ ਵੀ ਚੌਣੇ ਨੇ। ਹਾਏ, ਇਹ ਕਿੱਧਰ ਨੂੰ ਆ ਜਾਈ ਆ? ਹਾਏ, ਕਿੱਧਰੋਂ ਆਈ?
ਨਹੀਂ ਨਹੀਂ, ਇਹ
ਹਾਏ ਹਾਏ, ਇਧਰੋਂ ਇਧਰੋਂ ਹੀ ਤੇ ਰੱਖਿਆ ਫਿਰ ਰੱਖਿਆ ਇਹਨੂੰ ਇਹਨੂੰ ਰ- ਹਾਏ, ਕਿੱਧਰੋਂ ਆ ਜਾਈਏ? ਤੇ ਬਾਹਰੋਂ ਆਈ ਆ।
ਝੂਠ ਬੋਲਣ ਡਿਆ, ਝੂਠ ਬੋਲਣ ਡਿਆ।
ਕਲੀ ਕਿੱਦਾਂ ਖਾਧੀ ਇਹਨੇ, ਉਹ ਲਾਗੇ ਵੇਖ ਲੈ, ਵੇਂਦੀ ਇਹਨੇ ਕਿੱਦਾਂ ਕਲੀ ਦਾ ਫੱਕਾ ਮਾਰੇ। ਕਲੀ ਕਿੱਥੋਂ ਖਾ ਗਿਆ ਪਹਿਲਾਂ ਦੱਸ। ਰੱਖ ਗਿਆ ਹੁਣ ਇਹਨੂੰ ਰੱਖਿਆ ਜਾਂ ਨਹੀਂ ਹੈਗੀ ਬਿੱਲੀ? ਨਹੀਂ ਹੈਗੀ ਪੁੱਤ, ਜਾ ਰੱਖਿਆ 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 ਮੇਰੀ ਧੀ ਛੇਤੀ।
ਮੈਂ ਭੌਂਕੀ ਜਾਂਦਾ ਦੇਖਾ ਮੈਂ ਭਾਵੇਂ ਮਰ ਜਾਣਾ ਨਾ, ਤੈਨੂੰ ਆਪਣੀ ਅੱਗ ਲੱਗੀ।
ਚਲ ਆ ਜਾ, ਆ ਜਾ। ਲਖਤਾ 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 ਚੱਗੀ ਆ ਦਿੱਲੀ, ਚੱਗੀ ਬਿੱਲੀ ਚਲ ਗਈ। ਕੀ ਆ ਡੈਡੀ?
ਬਿੱਲੀ ਆਈ ਆ।
ਹੈ ਆਈ ਹੈ ਦਾਦਾ ਨੂੰ ਕਹ ਬਿੱਲੀ ਆਈ।
ਉਹ ਪਰੇ ਜਾ, ਢੱਕਣ ਨੂੰ ਕੰਡਿਆ ਅੱਗੇ ਹੀ ਬਿੱਲੀ ਆਈ ਇੱਥੇ।
ਦਾਦਾ ਨੂੰ ਕਹਿਣਾ ਬਿੱਲੀ ਆਈ ਹੈ। ਦਾਦਾ
ਬਿੱਲੀ ਆਈ ਆ।
ਨਹੀਂ ਆਈ, ਝੂਠ ਬੋਲਦਾ।
ਨਹੀਂ ਆਈ, ਚੱਗੀ ਚੱਗੀ ਪੁੱਤ, ਚਲ ਗਈ, ਚਲ ਗਈ ਪੁੱਤ, ਆਪਣੇ ਘਰ ਚਲ ਗਈ, ਚਲ ਗਈ ਬਿੱਲੀ ਆਪਣੇ ਘਰ ਚਲ ਗਈ, ਚਲ ਗਈ। ਮਾਇਆ ਭੱਜ ਜਾ, ਭੱਜ ਜਾ, ਚਲ ਗਈ, ਚਲ ਗਈ।
ਬਿੱਲੀ ਆਈ ਸੀ।
ਨਹੀਂ ਆਈ ਹੁਣ, ਉਹ ਬਸ ਗਈ, ਉੱਡ ਗਈ ਬਿੱਲੀ। ਉੱਡਣ ਸੋ ਹੋ ਗਈ ਬਿੱਲੀ ਤੇ ਅਸੀਂ ਖਾਈਏ ਕੀ? ਪੋਪਕੌਰਨ।
ਕੀ ਖਾਣਾ ਧੀ ਨੇ? ਧੀ ਨੇ ਕੀ ਖਾਣਾ ਹੈ?
ਕੋਕੋਨ।
ਤਾਂ ਦੱਸ ਕੀ ਖਾਣਾ ਹੈ?
ਕੋਕੋਨ।
ਕੋਕਨ, ਪੌਪਕੌਰਨ, ਪੋਪ ਕੋਨ।
ਕੋਕੋਨ। ਪੋਪ। ਕੋਨ।
ਹੁਣ ਕੀ ਬਣਿਆ?
ਕੋਕੋਨ।
ਕੋਕਨ ਥੋੜੀ, ਪੌਪਕੌਰਨ। ਉਹ ਕੋਕਨ ਕਹਿੰਦੀ। ਮਸਾਂ ਜਦੋਂ ਹੁਣ ਉਹ ਪਾਇਆ ਨਹੀਂ ਚੰਗੀ ਤਰ੍ਹਾਂ, ਦੂਜਾ ਤੇਲ ਹੀ ਨਹੀਂ ਪਾਇਆ ਤੇ ਉਹ ਕਿਥੋਂ ਨਿਕਲਣੇ ਆ?
ਐਵੇਂ ਭੌਂਕੀ ਜਾਂਦਾ, ਤੇਲ ਇੱਥੇ ਵਿੱਚ ਕੋਈ ਵਾ।
ਤੇਲ ਪਾਇਆ ਨਹੀਂ, ਬਣਨੇ ਨਹੀਂ। ਜਾ ਵੇਲੀ, ਮੇਰਾ ਸਰਾਫ ਲੱਗ ਗਿਆ ਤੇਰੇ ਫੁੱਲਾਂ ਡੈਡੀ।
ਮੈਂ ਬੋਲਣਾ ਹੀ ਸਹੀ।
ਮੇਰਾ ਸਖਤ ਜਿਹਾ ਕਾਲੂ ਦਾਣੇ ਜਿਹੜੇ ਦੰਦ ਲਵਾਏ ਬਾਟੇ ਪਣੇ, ਜਿਹੜੇ ਦੇ ਦੰਦ ਲੱਗੇ ਨੇ ਤਾਂ ਮੁਕਰ ਐ ਕਰਕੇ ਜੀ ਸ਼ਰਾ ਕਦੋਂ ਦੇ ਲਵਾ ਕੇ ਆਏ?
ਫੇਰ ਆ ਵੀ ਕਾ- ਜਿਹੜਾ ਕਾਲਾ ਜਿਹਾ ਵੀ ਇੱਥੇ ਸੁਣਾਉਣਾ ਮਸਾਲਾ, ਉਹ ਭਈਆ ਪਤਾ ਨਹੀਂ ਕਿੱਥੇ ਉੱਡ ਗਿਆ, ਲੋਕ ਲੋਕ ਹੋਲੀਆਂ ਖੇਡਣ।
ਅੱਛਾ ਅੱਛਾ ਅੱਛਾ। ਤੇ ਹੋਲੀਆਂ ਅੱਜ ਦੀਆਂ ਲੰਘ ਗਈਆਂ, ਉਹਨਾਂ ਕੋ ਬੌੜਿਆ ਇੰਨੇ ਚ ਨੂੰ ਬਣ ਜਾਣੇ ਫੁੱਲੇ, ਇਹ ਨਹੀਂ ਬਣਨੇ ਹੁਣ, ਮਿੱਟੀ ਕਰਤਾ ਕੰਮ। ਹੁਣ ਕਦੀ ਗੈਸ ਵੇਖੀ ਜਾਣਾ ਤੇ ਕਦੀ ਕੋ ਇਹ ਨਹੀਂ ਬਣਨੇ, ਇਹ ਤਰਲੇ ਲਾਉਂਗਾ ਬਸ। ਹੁਣ ਵੇਖ ਲਿਓ, ਤਰਲੇ ਲੈਣੇ ਡੈਡੀ। ਹੈਂ। ਤੇਜ਼ ਕਰ ਭਰਾਵਾ ਨੂੰ, ਗੈਸ ਨੂੰ ਤੇਜ਼ ਕਰਦੇ, ਬਣ ਜਾਣੇ ਆਪੇ।
ਚੁੱਪ ਕਰ।
ਸੇਕ ਨਹੀਂ ਪੈਣਾ ਵੀ ਜਦੋਂ ਦੇ ਸੇਕ ਪਊ ਤੇ ਬੰਨ ਗਿਓ।
ਪੈ ਗਿਆ।
ਹੈ ਕਿੱਥੇ ਪੈਸੇ?
ਵਿੱਚ ਰੱਖ ਤੜਾ।
ਉਹ ਜਾ ਯਾਰ ਡੈਡੀ, ਤੁਹਾਡਾ ਔਖਾ ਹੀ ਆ। ਮੈਂ ਤੇਜ਼ ਕਰੂੰਗਾ ਤੇ ਗੱਲ ਬਣਨੀ ਹੈ।
ਐਵੇਂ ਤੂੰ
ਕਰਦੇ ਤੇਜ਼ ਇਹਨੂੰ ਮਸਾ ਉਦਾਂ ਤੇਜ਼ ਕਰ ਲਾ, ਇਦਾਂ ਹੀ ਤਾਂ ਤਾਂ ਇੱਥੇ ਰੱਖ ਕੇ ਤੇਜ਼ ਕਰ ਲਿਆ। ਮੈਂ ਕਰਾਂ, ਮੈਂ ਕਰਦਾ, ਮੈਂ ਕਰਦਾ।
ਬੜਾ ਜ਼ੋਰ ਲੱਗਣ ਡਿਆ, ਚੁੱਬਾ ਬਾਲਿਆ।
ਹੁਣ ਆਵਾਜ਼ ਆਈ ਤਾਂ ਬਣ ਗਈ, ਸਹੀ ਗੱਲ ਈ। ਬਣਦੇ ਕਿ ਨਹੀਂ?
ਮੈਂ ਗੁਆਂਢੀ ਡੈ ਪਏ ਉੱਥੇ ਸਿੱਕਾ ਮਾਰਨ।
ਉਹਨਾਂ ਨੂੰ ਖੜਾਕ ਸੁਣ ਡਿਆ ਡੈਡੀ ਗੁਆਂਢੀਆਂ ਨੂੰ।
ਕਹਿੰਦੇ ਕੋਈ ਯਾਦ ਕਰਨ ਡਿਆ, ਪਿੰਡੇ ਯਾਦ ਕਰਨ ਡਿਆ।
ਆ ਉਹ ਡੈਡੀ ਨੂੰ ਨੀ ਗਰਮ ਲੱਗਦੇ ਵੀ ਖਾ ਲੈਣੇ ਉਹਨੇ। ਮੈਂ ਕੋਈ ਗੱਲ ਨਹੀਂ, ਮੈਨੂੰ ਪਤਾ ਕਿਆ ਡੈਡੀ ਨਹੀਂ ਆ। ਮੰਮੀ
ਹਲਦੀ ਵੀ ਨੀ ਪਾਈ ਤੂੰ।
ਹੂੰ ਆ ਜਵਾਨੇ ਵਿੱਚ ਤੇਲ ਦੇ ਵਿੱਚ ਘਿਓ ਮੰਮੀ ਮਿਕਸ ਕੀਤਾ ਸੀ, ਫਿਰ ਕੱਚਾ ਤੇਲ ਮਗਰੋਂ ਪਾਤਾ ਮੁੜ ਕੇ।
ਕੀ ਪਤਾ।